ਹਾਂਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਕੱਟਣ ਜਾ ਰਹੇ ਹਾਂ ਲਾਈਨਿੰਗ ਵਾਲੀ ਸਲਵਾਰ, ਠੀਕ ਆ। ਆਪਾਂ ਪਹਿਲਾਂ ਸਟੇਟ ਸਲਵਾਰ ਵੀ ਤੁਹਾਨੂੰ ਦੱਸੀ ਆ, ਗੁੱਡੀ ਕੱਟ ਸਲਵਾਰ, ਸਿੰਪਲ ਸਲਵਾਰ ਦੀ ਵੀਡੀਓ ਪਾਈ ਆ। ਅੱਜ ਆਪਾਂ ਪਾਉਣ ਜਾ ਰਹੇ ਹਾਂ ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ, ਠੀਕ ਆ। ਇਹ ਹੈਗਾ ਜੀ ਸਲਵਾਰ ਦਾ ਕੱਪੜਾ, 2.5 ਮੀਟਰ ਸਲਵਾਰ ਦਾ ਕੱਪੜਾ, ਠੀਕ ਆ ਜੀ। ਤੇ ਇਹਨਾਂ ਦੀ ਸਲਵਾਰ ਦੀ ਲੈਂਥ ਆਪਾਂ ਰੱਖਣੀ ਹੈਗੀ 36 ਇੰਚ ਤਿਆਰ, ਠੀਕ ਆ ਜੀ। 36 ਇੰਚ ਤਿਆਰ ਰੱਖਣੀ ਆ। ਤੇ ਆਪਾਂ ਇਹ 'ਚ ਪਾਵਾਂਗੇ ਪੱਲੇ, ਇੱਥੋਂ ਪੱਲੇ ਕੱਟਾਂਗੇ 32.5 ਇੰਚ ਦੇ ਕੱਟਾਂਗੇ ਪੱਲੇ, ਠੀਕ ਹੈ ਜੀ। 32.5 ਇੰਚ ਦੇ ਲੰਬਾਈ 'ਚ ਆਪਾਂ ਪੱਲੇ ਕੱਟਾਂਗੇ, ਠੀਕ ਹੈ ਜੀ। 13.5 ਤੇ ਆਪਾਂ ਨਿਸ਼ਾਨੀ ਲਾਵਾਂਗੇ ਇਹਦੀ ਪੱਲਿਆਂ ਦੀ ਚੌੜਾਈ, ਠੀਕ ਹੈ ਜੀ। ਇਸ ਤਰ੍ਹਾਂ ਇਹ ਆਪਾਂ ਪੱਲੇ ਕੱਢਾਂਗੇ ਡਬਲ ਫੋਲਡ ਕਰਕੇ, ਜਿਵੇਂ ਪਹਿਲਾਂ ਕੱਢੇ ਤੁਹਾਨੂੰ ਦੱਸਿਆ ਸੀਗਾ ਮੈਂ ਇੱਕ ਵਾਰੀ ਵੀਡੀਓ ਦੇ ਵਿੱਚ ਪਹਿਲਾਂ ਵੀ, ਠੀਕ ਹੈ ਜੀ। ਇਹ ਆਪਾਂ ਲਾਈਨਿੰਗ ਵਾਲੀ ਸਲਵਾਰ ਬਣਾਵਾਂਗੇ ਅੱਜ। 32.5, ਠੀਕ ਹੈ ਜੀ। ਇਹ ਹੋ ਗਿਆ ਆਪਣੇ ਪੱਲੇ 13.5 ਤੇ। ਹੁਣ ਆਪਾਂ ਇਹਦੀ ਲੱਗੇ ਕਟਿੰਗ ਕਰਨ। ਠੀਕ ਹੈ ਜੀ, ਇੱਧਰੋਂ ਆਪਣੀ ਬੈਲਟ ਨਿਕਲ ਆਉਣੀ ਆਹ ਵਾਲੀ ਸਾਈਡ ਤੋਂ। ਹਵਾ ਚੱਲਦੀ ਅੱਜ ਇੱਕ ਤਾਂ, ਇਸ ਕਰਕੇ ਨਾ ਕੱਪੜਾ ਵੀ ਤਿਲਕਣਾ ਹੀ ਬਹੁਤ ਹੈ। ਇਹ ਕੱਪੜਾ ਜਿਹੜਾ ਸਲਵਾਰ ਦਾ ਕੱਪੜਾ ਨਾ, ਇਹ ਤਿਲਕਣਾ ਹੀ ਬਹੁਤ ਆ।
ਚੱਲ ਉਰੇ ਹੀ ਜਾਂਦਾ ਪਿਆ ਹਵਾ।
ਠੀਕ ਹੈ ਜੀ। ਹਾਂ ਲਓ ਜੀ, ਆਪਾਂ ਕੱਟ ਲੈਨੇ ਪੱਲੇ ਸਲਵਾਰ ਤੇ, ਠੀਕ ਹੈ ਜੀ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਾਂਗੇ। ਉਸ ਤੋਂ ਬਾਅਦ ਕੱਟਾਂਗੇ ਆਪਾਂ ਲਾਈਨਿੰਗ, ਠੀਕ ਹੈ। ਇਸ ਦੇ ਵਿੱਚੋਂ ਆਪਾਂ ਕੱਢ ਲਾਂਗੇ ਬੈਲਟ ਬਾਅਦ ਚ। ਪਹਿਲਾਂ ਆਪਾਂ ਦੇਖੀਏ ਕੁੰਡੇ ਕਿਵੇਂ ਕੱਢਣੇ। ਹਾਂਜੀ, ਆਪਾਂ ਨੇ ਆ ਦੇਖੋ, ਆਪਾਂ ਨੇ ਡਬਲ ਫੋਲਡ ਕਰ ਲਿਆ ਨਾ ਕੱਪੜਾ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਆਪਾਂ ਇੱਧਰ ਲਾ ਲਿਆ ਆਸਣ, 10 ਇੰਚ ਤੇ ਆਸਣ ਦੀ ਨਿਸ਼ਾਨੀ ਲਾ ਲਈ ਆਪਾਂ ਨੇ, ਠੀਕ ਹੈ ਜੀ। ਇੱਧਰੋਂ 32.5 ਇੰਚ ਆਪਾਂ ਨੇ ਇੱਥੇ ਲਾ ਲਿਆ ਤੇ 2 ਇੰਚ ਦੀ, 2.5 ਇੰਚ ਦੀ ਆਪਾਂ ਨੇ ਇੱਥੋਂ ਮੂਹਰੀ ਰੱਖ ਲਈ, ਠੀਕ ਹੈ ਜੀ। ਇੱਥੋਂ ਰੱਖ ਲਈ ਸਵਾ ਕੁ 2 ਇੰਚ ਦੀ, ਠੀਕ ਹੈ ਜੀ। ਇਹਦੀ ਲੱਗੇ ਆਪਾਂ ਕਟਿੰਗ ਕਰਨਾ, ਆਪਾਂ ਨਿਸ਼ਾਨੀ ਲਾ ਲਈ।
ਉੱਧਰੋਂ ਹੀ ਲੈ ਕੇ। ਹਾਂਜੀ, ਆਪਾਂ ਲੱਗੇ ਜੀ ਕਟਿੰਗ ਕਰਨ ਸਲਵਾਰ ਦੀ। ਠੀਕ ਹੈ ਜੀ, ਇਸ ਤਰ੍ਹਾਂ ਆ ਲਓ ਜੀ, ਆਪਾਂ ਇਸ ਤਰ੍ਹਾਂ ਇਹਨੂੰ ਕਰਕੇ, ਠੀਕ ਹੈ ਜੀ, ਆਹ ਦੇਖੋ, ਹੁਣ ਆਪਾਂ ਨੇ ਆਹ ਵਾਲਾ ਪੱਲਾ ਚੱਕਣਾ, ਇਸ ਤਰ੍ਹਾਂ ਇਸ ਸਾਈਡ ਤੇ ਧਰ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਲਾ ਲੈਣਾ ਇੱਧਰ। ਹਾਂਜੀ, ਆਪਾਂ ਲੱਗਿਆ ਦੇਖੋ, ਆਪਾਂ ਫੋਲਡ ਕਰਕੇ ਇਸ ਤਰ੍ਹਾਂ ਆਪਾਂ ਕੱਪੜਾ ਧਰ ਲਿਆ ਸੀਗਾ। ਠੀਕ ਹੈ ਜੀ, ਹੁਣ ਆਪਾਂ ਨੂੰ ਇਸ ਤਰ੍ਹਾਂ ਕੱਟ ਦਾਂਗੇ, ਨਾਲ ਨਾਲ ਜਿਹੜਾ ਕੱਪੜਾ ਆਪਾਂ ਸਾਰਾ ਉਤਾਰ ਦੇਣਾ। ਠੀਕ ਹੈ ਜੀ, ਇਸ ਤਰ੍ਹਾਂ ਨਾ ਆਪਾਂ ਨੇ ਰੱਖ ਕੇ, ਇਹ ਮੈਂ ਤੁਹਾਨੂੰ ਪਹਿਲਾਂ ਵੀ ਸਿੰਪਲ ਸਲਵਾਰ ਦੀ ਇਹ ਪਾਈ ਹੈ ਨਾ ਵੀਡੀਓ, ਆਪਾਂ ਉਹ 'ਚ ਵੀ ਤੁਹਾਨੂੰ ਇੱਕੜੇ ਦੱਸਿਆ, ਆਪਣੇ ਸੇਮ ਉੱਕਣੇ ਹੀ ਕੱਟਣੀ ਆਪਾਂ ਨੇ ਇਹ। ਠੀਕ ਹੈ ਜੀ, ਇੱਥੋਂ ਆਪਾਂ ਕੱਪੜਾ ਇਕੱਠਾ ਕਰਕੇ ਚੰਗੀ ਤਰ੍ਹਾਂ ਆਪਾਂ ਇੱਥੋਂ ਲਾ ਲੈਣਾ ਉੱਪਰੋਂ, ਉੱਪਰਲੀ ਸਾਈਡ ਤੋਂ। ਠੀਕ ਹੈ ਜੀ, ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਹੁਣ ਆਪਾਂ ਕੱਟਣ ਲੱਗੇ ਹਾਂ ਲਾਈਨਿੰਗ। ਠੀਕ ਹੈ ਜੀ। ਹਾਂਜੀ, ਆਪਾਂ ਲਾਈਨਿੰਗ ਇੱਕਣ ਜਿਵੇਂ ਆਪਾਂ ਨੇ ਪਹਿਲਾਂ ਪੱਲੇ ਕੱਢੇ ਨੇ, ਆਪਾਂ ਨੇ ਉੱਕਣੇ ਡਬਲ ਫੋਲਡ ਕਰ ਲਈ ਆ ਤੇ ਇਹਨੂੰ ਆਪਾਂ ਨੇ ਪੱਲਿਆਂ ਨੂੰ ਇਸ ਤਰ੍ਹਾਂ ਇਹਦੇ ਨਾਲ ਰੱਖ ਲਿਆ। ਠੀਕ ਹੈ ਜੀ, ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਥੋੜਾ ਥੋੜਾ ਜਿਹਾ ਜ਼ਿਆਦਾ ਰੱਖਣਾ, ਥੋੜਾ ਥੋੜਾ, ਬਿਲਕੁਲ ਥੋੜਾ ਥੋੜਾ, ਜਿਵੇਂ ਕਿ ਇੱਕ ਪੈਰ ਦੀ ਸਿਉਣ ਹੁੰਦੀ ਹੈ, ਬਸ ਓਨਾ ਕੁ ਰੱਖਣਾ, ਜ਼ਿਆਦਾ ਨਹੀਂ ਆਪਾਂ ਨੇ ਰੱਖਣਾ ਹੈਗਾ। ਇਸ ਤਰ੍ਹਾਂ ਕਰਕੇ ਇਹਦੇ ਆਪਾਂ ਪੱਲੇ ਕੱਢ ਲੈਣੇ ਨੇ। ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਲਾਈਨਿੰਗ ਨੂੰ ਧੋ ਲਿਆ ਸੀਗਾ, ਧੋ ਕੇ ਫਿਰ ਆਪਾਂ ਨੇ ਦੋਨਾਂ ਚੀਜ਼ਾਂ ਨੂੰ ਪ੍ਰੈਸ ਕੀਤਾ ਚੰਗੀ ਤਰ੍ਹਾਂ, ਸਲਵਾਰ ਨੂੰ ਵੀ ਪ੍ਰੈਸ ਕੀਤਾ, ਫਿਰ ਇਹਨੂੰ ਆਪਾਂ ਲਾਈਨਿੰਗ ਨੂੰ ਵੀ।
ਠੀਕ ਹੈ ਜੀ, ਆ ਲਓ ਜੀ, ਇਹ ਹੋ ਗਿਆ ਆਪਣੇ ਪੱਲੇ। ਠੀਕ ਹੈ ਜੀ, ਤੇ ਇਹਦੇ ਵਿੱਚੋਂ ਆਪਾਂ ਨੇ ਬੈਲਟ ਦਾ ਕਰ ਲੈਣਾ। ਆਪਾਂ ਨੇ ਨੇਫੇ 'ਚ ਨਹੀਂ ਮੋੜਨਾ ਹੈਗਾ, ਆਪਾਂ ਨੀਚੇ ਨੀਚੇ ਹੀ ਮੋੜਨਾ। ਇਹ 'ਚੋਂ ਨਹੀਂ ਬੈਲਟ ਨਿਕਲ ਜੂਗੀ। ਠੀਕ ਹੈ ਜੀ, ਇਹ ਰਿਹਾ ਹੁਣ ਬੈਲਟ ਦਾ। ਹੁਣ ਆਪਾਂ ਕੱਢਦੇ ਹਾਂ ਕੁੰਦੀਆਂ। ਕੁੰਦੀਆਂ ਵੀ ਆਪਣੇ ਬਸ ਧਰ ਕੇ ਆਪਾਂ ਨੇ ਇਹਦੇ ਨਾਲ ਨਾਲ ਆਪਾਂ ਉੱਕਣੇ ਕੱਟ ਲੈਣੀਆਂ ਨੇ। ਹਾਂਜੀ, ਆਪਾਂ ਨੇ ਨਾ ਦੂਜੇ ਲੋਟ ਨਹੀਂ ਇਹ ਮਤਲਬ ਲਾਈਨਿੰਗ ਜਿਹੜੀ ਆਪਾਂ ਨੇ ਜਿਵੇਂ ਸਲਵਾਰ ਕੱਟੀ ਸੀ ਉੱਕਣ ਨਹੀਂ ਲੋਟ ਆਇਆ ਹੈਗਾ। ਆਪਾਂ ਨੇ ਦੂਏ ਲੋਟ ਜਿਵੇਂ ਆਪਾਂ ਕਮੀਜ਼ ਕੱਟ ਦਿੰਦੇ, ਆਪਾਂ ਨੇ ਇਹਨੂੰ ਉੱਕਣ ਡਬਲ ਫੋਲਡ ਕੀਤਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਇਹਨੂੰ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰਾਂਗੇ ਸਲਵਾਰ ਨੂੰ। ਠੀਕ ਹੈ ਜੀ, ਥੋੜਾ ਥੋੜਾ ਕੱਪੜਾ ਰੱਖ ਕੇ, ਕਿਉਂਕਿ ਵਾਧਾ ਹੀ ਰੱਖਣਾ ਥੋੜਾ ਥੋੜਾ ਆਪਾਂ ਨੇ, ਕਿਉਂਕਿ ਵੱਧ ਦਾ ਹੱਲ ਹੈਗਾ, ਆਪਾਂ ਬਾਅਦ ਚ ਕਟਿੰਗ ਕਰ ਦਾਂਗੇ, ਘੱਟ ਦਾ ਕੋਈ ਹੱਲ ਨਹੀਂ ਹੁੰਦਾ ਹੈਗਾ। ਕੱਪੜਾ ਹਮੇਸ਼ਾ ਜ਼ਿਆਦਾ ਹੀ ਰੱਖ ਕੇ ਕੱਟਿਆ ਕਰੋ। ਠੀਕ ਹੈ ਜੀ, ਆ ਲਓ, ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਲੈਣਾ। ਠੀਕ ਹੈ, ਇਸੇ ਤਰ੍ਹਾਂ ਆਪਾਂ ਦੂਏ ਪੱਲੇ ਤਿਆਰ ਕਰ ਲੈਣੇ ਨੇ। ਆਹ ਪੱਲਾ ਚੱਕ ਕੇ ਸਾਈਡ ਤੇ ਕਰ ਲੈਣਾ, ਇਹੀ ਪੱਲੇ ਨੂੰ ਚੱਕ ਕੇ ਇੱਧਰ ਰੱਖ ਲੈਣਾ। ਹੁਣ ਆਪਾਂ ਚੱਕ ਕੇ ਹਨਾ, ਆਪਾਂ ਇਸ ਤਰ੍ਹਾਂ ਆਪਾਂ ਨੇ ਇਹਦੇ ਨਾਲ ਲਾਈਨਿੰਗ ਵਾਲਾ ਕੱਪੜਾ ਹੀ ਚੱਕ ਕੇ ਆਪਾਂ ਨੇ ਰੱਖ ਲਿਆ। ਖਾ ਦੇਗਾ ਆਪਾਂ ਨੇ ਇਸ ਤਰ੍ਹਾਂ ਆਹੀ ਲਾਈਨਿੰਗ ਵਾਲਾ ਕੱਪੜਾ ਚੱਕ ਕੇ ਆਪਾਂ ਨੇ ਇੱਕਣਾ ਇਸ ਤਰ੍ਹਾਂ ਰੱਖ ਲਿਆ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਠੀਕ ਹੈ, ਜਿਹੜਾ ਜ਼ਿਆਦਾ ਸਾਰਾ ਐਕਸਟਰਾ ਕੱਪੜਾ ਆਪਾਂ ਨੇ ਇਹਦਾ ਉਤਾਰ ਦੇਣਾ। ਇਸ ਤਰ੍ਹਾਂ ਕਰਕੇ ਆਪਾਂ ਨੇ ਸਾਰੀ ਸਲਵਾਰ ਨੂੰ ਕਟਿੰਗ ਕਰ ਲੈਣਾ। ਠੀਕ ਹੈ ਜੀ, ਆ ਲਓ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ, ਇਹ ਹੋ ਗਈ ਆਪਣੀ ਲਾਈਨਿੰਗ ਕਟਿੰਗ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਇਹ ਵਾਲੀ ਇਹ ਹੋ ਗਈ ਲਾਈਨਿੰਗ ਵਾਲੀ ਸਲਵਾਰ ਆਪਣੀ ਕਟਿੰਗ, ਠੀਕ ਆ। ਹਾਂਜੀ, ਆਪਾਂ ਨੇ ਆ ਬੈਲਟ ਕੱਟ ਲਈ ਆ, ਠੀਕ ਆ। ਕੱਪੜਾ ਨਿਕਲਿਆ ਜਿਹੜਾ ਆਪਣਾ ਬੈਲਟ ਹੈਗੀ ਆਪਣੀ 30 ਇੰਚ ਰੈਡੀ ਆ, ਠੀਕ ਆ। 30 ਇੰਚ ਦੀ ਆਪਾਂ ਨੇ, ਨਾ ਸੌਰੀ, 28 ਇੰਚ, 30 ਇੰਚ ਤੇ ਆਪਾਂ ਬੈਲਟ ਕਟਿੰਗ ਕਰ ਦੇਣੀ ਆ, ਠੀਕ ਆ। ਇਹ ਹੈਗਾ ਆਪਣਾ, ਆਪਾਂ ਨੇ ਇਹਦੇ ਵਿੱਚ ਨੇਫੇ 'ਚ ਨਹੀਂ ਫੋਲਡ ਕਰਨਾ ਇਹਨੂੰ, ਆਪਾਂ ਥੱਲੇ ਥੱਲੇ ਹੀ ਲਾਉਣਾ, ਕਿਉਂਕਿ ਉਹਦੇ ਵਿੱਚ ਵੀ ਵਲ ਪੈਣ ਲੱਗ ਜਾਂਦੇ ਨੇ। ਇਹ ਆਪਣਾ ਜਿਹੜਾ ਲਾਈਨਿੰਗ ਦਾ ਕੱਪੜਾ ਬਚਿਆ, ਠੀਕ ਆ। ਇਹ ਹੋ ਗਿਆ ਆਪਣੀ ਬੈਲਟ ਦਾ ਕੱਪੜਾ ਤੇ ਇਹ ਹੋ ਗਿਆ ਆਪਣੀ ਸਲਵਾਰ ਕਟਿੰਗ, ਠੀਕ ਆ, ਲਾਈਨਿੰਗ ਵਾਲੀ ਸਲਵਾਰ ਦੀ ਕਟਿੰਗ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।